ਕਿ ਪਿੰਡ ਕਲਿਆਣ ਸੁੱਖਾ।
ਪਿੰਡ ਕਲਿਆਣ ਸੁੱਖਾ, ਜ਼ਿਲ੍ਹਾ ਬਠਿੰਡਾ। ਤੇ ਮੁੰਡੇ ਦਾ ਨਾਂ ਕੀ ਆ? ਸੁਖਪ੍ਰੀਤ ਆ ਮੁੰਡੇ ਦਾ ਨਾਂ ਜੀ। 5 ਸਾਲ ਹੋ ਗਏ ਮੁੰਡੇ ਨੂੰ ਸ਼ੂਗਰ ਹੋਇਆ ਵਾ ਜੀ। ਘਰੋਂ ਬਹੁਤ ਗਰੀਬ ਆ ਮੁੰਡੇ। ਤੇ ਆਹ ਮੁੰਡਾ ਪਿਆ ਗਾ, ਇਹਨੂੰ 5 ਸਾਲ ਹੋ ਗਏ ਬਾਈ ਦੇ, ਨਾਲੇ ਤਾਂ ਨਿਗਾਹ ਵੀ ਘੱਟ ਗਈ ਤੇ ਇਲਾਜ ਲੂਜ ਕਰਾ ਕੇ ਬਾਈ ਇਹ ਤਾਂ ਥੱਕ ਚੁੱਕਿਆ। ਤੇ ਹੁਣ ਵਿਚਾਰਿਆਂ ਕੋਲੇ ਨਾ ਤਾਂ ਪਹੁੰਚ ਬਚੀ ਆ ਇਲਾਜ ਕਰਾਉਣ ਦੀ। ਤੇ ਅੱਜ ਅਸੀਂ ਇਹਨਾਂ ਦੇ ਘਰੇ ਆਏ ਸੀਗੇ, ਬਾਈ ਮਨਜੀਤ ਰਾਜੂ ਗਊ ਸੇਵਾਦਾਰ। ਤੇ ਅਸੀਂ ਅੱਜ ਲੰਘਦੇ ਟੱਪਦੇ ਇਹਨਾਂ ਦੇ ਘਰੇ ਆਏ ਸੀਗੇ। ਬਹੁਤ ਗਰੀਬ ਘਰ ਆ ਤੇ ਵਿਚਾਰੇ ਇਲਾਜ ਕਰਾ ਕੇ ਵੀ ਥੱਕ ਥੁੱਕ ਗਏ ਨੇ। ਏਮਜ ਹਸਪਤਾਲ 'ਚ ਵੀ ਰੱਖਿਆ ਮੁੰਡੇ ਨੂੰ ਕਈ ਸਾਲ ਤੇ ਠੀਕ ਨਹੀਂ ਹੋਇਆ ਮੁੰਡਾ। ਤੇ ਇੰਜੈਕਸ਼ਨ ਵੀ ਆਪਦੇ ਆਪ ਲਾਉਂਦਾ, ਮੁੰਡੇ ਨੂੰ ਸ਼ੂਗਰ ਹੋਇਆ ਵਾ। 5-6 ਸਾਲਾਂ ਤੋਂ ਵਿਚਾਰਾ ਬਿਮਾਰ ਆ, ਘਰੇ ਹੀ ਪਿਆ ਗਾ ਕਦੋਂ ਦਾ। ਤੇ ਹੁਣ ਇਹ ਮੁੰਡੇ ਦੀ ਨਿਗਾਹ ਵੀ ਘੱਟ ਗਈ ਆ ਤੇ ਹੋਰ ਵੀ ਕਈ ਪ੍ਰੋਬਲਮਾਂ ਚੱਲਦੀਆਂ ਤੇ ਵਿਚਾਰਾ ਕਾਫੀ ਤੰਗ ਆ ਘਰੋਂ। ਤੇ ਘਰੋਂ ਵੀ ਵਿਚਾਰੇ ਗਰੀਬ ਹੀ ਆ, ਸਥਿਤੀ ਥੋੜ੍ਹੀ ਜਿਹੀ ਡਾਊਨ ਹੀ ਆ ਵਿਚਾਰਿਆਂ ਦੇ। ਆਹ ਦੋ ਕਮਰੇ ਆ ਤੇ ਬਸ ਆਹ ਦੇਖ ਲਓ ਜੀ। ਤੇ ਬਹੁਤ ਘਰੋਂ ਗਰੀਬ ਆ, ਕੱਚੀਆਂ ਕੰਧਾਂ ਘਰ ਦੀਆਂ, ਹਾਲਤ ਵੀ ਖਸਤਾ ਹੋਈ ਪਈ ਆ। ਤੇ ਨੌਜਵਾਨ ਮੁੰਡਾ ਸੀ ਵਿਚਾਰਾ, ਸੀਰੀ ਪਾਲੀ ਲੱਗਦਾ ਸੀ ਬਾਈ, ਇੱਕੇ ਦਮ ਹੀ ਵਿਚਾਰਾ ਬਹਿ ਗਿਆ ਮੰਜੇ ਤੇ ਸ਼ੂਗਰ ਦੇ ਕਾਰਨ। ਹਾਂ ਹਾਂ, ਆਹ ਅੰਕਲ ਦਾ ਮੁੰਡਾ ਗਾ। ਅੰਕਲ ਜੀ, ਨਾਮ ਬੋਲਦਾ ਉਹਦਾ?
ਲਖਵੀਰ।
ਲਖਵੀਰ ਸਿੰਘ ਆ, ਪਿੰਡ ਕਲਿਆਣ ਸੁੱਖਾ, ਜ਼ਿਲ੍ਹਾ ਬਠਿੰਡੇ ਤੋਂ ਜੀ। ਤੇ ਆਹ ਮੁੰਡਾ ਵਿਚਾਰਾ 5-6 ਸਾਲਾਂ ਤੋਂ ਪਿਆ ਗਾ ਮੰਜੇ ਤੇ। ਠੀਕ ਆ।